ਅੱਜ ਤੁਹਾਨੂੰ ਵੱਖਰੀ ਚੀਜ਼ ਦਿਖਾਉਣੀ ਹੈ ਜੀ ਬਾਈ ਗੋਰੇ ਦੇ। ਠੀਕ ਹੈ ਜੀ, ਇਹ ਕਾਨਿਆਂ ਦਾ ਸਿਸਟਮ, ਰੱਸੀਆਂ ਬੰਨੀਆਂ ਹੋਈਆਂ ਦੇਖੋ, ਤੇ ਆਟੋਮੈਟਿਕ ਹੀ ਹੇਠਾਂ ਆ ਜਾਣਾ ਇਹਨਾਂ ਨੇ ਤੇ ਆਟੋਮੈਟਿਕ ਇਕੱਠਾ ਹੋ ਜਾਣਾ ਜੁਗਾੜ। ਆਹ ਦੇਖੋ ਜੀ, ਦੇਖ ਸਕਦੇ ਹੋ, ਹੇਠਾਂ ਆ ਜਾਣਾ ਇਹਨਾਂ ਨੇ ਪੱਲੜਾਂ ਨੇ ਸਾਰਿਆਂ ਨੇ ਸਿਆਲਾਂ 'ਚ। ਵਧੀਆ ਸਸਤਾ ਤੇ ਵਧੀਆ ਜੀ ਸਿਸਟਮ। ਖੋਲ ਰਹੇ ਆ ਬਾਈ, ਦੇਖੋ ਜੀ।
ਖੋਲ੍ਹਣੇ ਪੈਂਦੇ ਡਾਕਟਰ।
ਠੀਕ ਹੈ ਜੀ, ਠੀਕ ਹੈ ਜੀ।
ਜਿਵੇਂ ਜਿਵੇਂ ਥੱਲੇ ਜਾਂਦੇ ਆ।
ਠੀਕ ਹੈ ਜੀ, ਠੀਕ।
ਇਹ ਐਂ ਕਰੀ ਅੰਦਰ ਕਣੀ ਵਗਦੀ।
ਠੀਕ ਹੈ ਜੀ। ਬਾਈ ਜੀ, ਕਿੰਨਾ ਖਰਚਾ ਆ ਜੀ ਇਹਦੇ?
ਖਰਚਾ ਬਈ 2400 ਦੇ ਤਾਂ ਕੰਨ ਜਿਹੜਾ ਦੇ ਦੂ 14।
ਠੀਕ ਹੈ ਜੀ।
ਤੇ ਮੰਨ ਕੇ ਚੱਲ 100 ਰੁਪਏ ਦਾ ਤਰਪਾਲ ਆ।
ਓਕੇ ਬਾਈ, ਦੇਖ ਸਕਦੇ ਹੋ ਤੇ ਠੀਕ ਹੈ ਜੀ, ਬਹੁਤ ਵਧੀਆ ਲੱਗਿਆ ਬਾਈ ਦਾ ਜੁਗਾੜ ਮੈਨੂੰ। ਜੁਗਾੜ ਹੀ ਮੰਨੋ ਬਾਈ ਇਹ ਹੈ ਨਾ ਅੱਜ ਕੱਲ੍ਹ।
ਜੱਟ ਦੀ ਗਾੜੀ ਦਾ ਕਹਿੰਦਾ।
ਹਾਂਜੀ ਹਾਂਜੀ, ਵਧੀਆ ਜੀ ਸਾਈਕਲ।
ਇਹ ਤਾਂ ਬਹੁਤ ਵਧੀਆ ਬਣੇ ਇਹ।
ਹਾਂਜੀ ਹਾਂਜੀ ਹਾਂਜੀ।
ਤਰਪਾਲਾਂ ਪਾ ਤੇ ਜਿਹੜੇ ਕੰਨ ਇਹ ਮੇਨ ਚੀਜ਼ ਨਾਲ ਸਿਰ ਦਾ ਬੜਾ ਵਧੀਆ ਬਣਦਾ, ਨਿੱਘਾ ਹੁੰਦਾ ਪੂਰਾ।
ਠੀਕ ਹੈ ਜੀ।
ਐ ਨਹੀਂ ਜਾਂਦਾ ਮੀਂਹ ਕਣੀ ਚ, ਹਨੇਰੀ ਚ, ਹਵਾ ਵਗਦੀ।
ਠੀਕ ਹੈ।
ਉੱਡਣ ਵਾਲਾ ਕੰਮ ਖਤਮ ਕਰਤਾ।
ਠੀਕ ਹੈ ਜੀ, ਠੀਕ ਹੈ।
ਇਹ ਤੇ ਬਾਅਦ ਸਿਰੇ ਬਾਈ ਦੇ ਪੱਲੜ ਕੋਠੇ ਦੇ ਬਾਈ ਦੇ।
ਅੱਛਾ, ਇਹ ਉੱਡਣ ਵਾਲਾ ਸਿਸਟਮ ਕਰਿਆ ਜੀ ਨਾਲ।
ਉੱਡਦਾ ਨਹੀਂ।
ਠੀਕ ਹੈ ਜੀ।
ਤੇ ਜੇ ਉੱਡ ਗਿਆ ਠੰਡ ਲੱਗੀ ਤਾਂ ਜ਼ਿਆਦਾ।
ਠੀਕ ਹੈ ਜੀ। ਦੇਖੋ ਜੀ, ਪੱਲੜ ਤੁਹਾਨੂੰ ਇਕੱਠੇ ਕਰੇ ਵੀ ਦਿਖਾਏ ਸੀ ਹੁਣ ਬਾਈ ਜੀ ਨੇ ਖੋਲ ਤੇ ਬਾਈ ਗੋਰੇ ਨੇ। ਠੀਕ ਹੈ ਜੀ, ਤੇ ਦੇਖ ਸਕਦੇ ਹੋ, ਜੇ ਕਿਸੇ ਨੇ ਦੇਖਣਾ ਹੋਇਆ ਤਾਂ ਬਾਈ ਨਾਲ ਕੰਟੈਕਟ ਵੀ ਕਰ ਲਿਓ। ਠੀਕ ਹੈ ਜੀ।
ਜੇ ਮੰਨ ਕੇ ਚੱਲ ਇੱਕ ਰੱਸਾ ਜਿਹੜਾ ਆਪਾਂ ਪਿਛਲੇ ਪਾਸੇ ਅੰਦਰ ਪਾਇਆ ਡਾਕਟਰ।
ਠੀਕ ਹੈ ਜੀ।
ਪਰਲੇ ਪਾਸੇ ਦੇ ਪਹਿਲਾਂ ਥੱਲੇ ਲਿਆ ਕੇ ਫਿਰ ਇੱਕ ਵਾਰ ਤਾਂਹ ਮੋੜ ਕੇ।
ਠੀਕ ਹੈ ਜੀ।
ਉਹਦੇ ਕੁੰਡੀ 'ਚ ਪਾ ਦੇਣਾ, ਸਿੱਧੀ ਚੱਲਾਂਗੇ।
ਠੀਕ ਹੈ ਜੀ। ਹੁਣ ਇਕੱਠਾ ਕਰਕੇ ਦਿਖਾਓ ਜੀ।
ਹਾਂ, ਐ ਰੋਲ।
ਅੱਛਾ, ਸਾਰੇ ਇਕੱਠੇ ਹੈ ਜੀ ਇਹ?
ਇਹ ਥੋੜਾ ਵੱਡਾ ਕਰਕੇ ਬਣਾਉਂਦਾ ਨਾ ਥੋੜਾ, ਤਾਂ ਹੀ ਬਣਾਇਆ।
ਠੀਕ ਹੈ ਜੀ, ਦੇਖ ਸਕਦੇ ਹੋ ਬਾਈ, ਇਕੱਠਾ ਹੋ ਗਿਆ। ਠੀਕ ਹੈ ਭਰਾ, ਦੇਖ ਸਕਦੇ ਖੋਲ ਕੇ।
ਐ ਇਕੱਠਾ ਨਾ ਇੰਨਾ ਕੁ ਇਹ ਮੈਨੂੰ ਫੜਾ ਦੂ ਇੱਧਰ।
ਠੀਕ ਹੈ ਜੀ, ਠੀਕ ਹੈ।
ਉਹ ਪਰਲੇ ਧੰਦੇ ਫੜੋ।
ਠੀਕ ਹੈ ਜੀ, ਬਹੁਤ ਵਧੀਆ ਬਾਈ ਜੁਗਾੜ ਆ, ਠੀਕ ਹੈ ਨਾ। ਗਰਮੀ 'ਚ ਆਪਾਂ ਨੂੰ ਓਪਨ ਚਾਹੀਦਾ, ਇਹ ਠੀਕ ਆ ਓਪਨ ਨੂੰ, ਹਨਾ ਜੀ। ਤੇ ਠੀਕ ਆ ਭਰਾ, ਬਸ।
ਐ ਇਕੱਠਾ ਹੀ।
ਠੀਕ ਹੈ ਜੀ, ਦੇਖ ਸਕਦੇ ਹੋ। ਠੀਕ ਹੈ ਜੀ, ਇਕੱਠਾ ਹੋ ਗਿਆ ਜੀ ਦੁਬਾਰੇ ਫੇਰ।
ਜਿੱਥੇ ਮਰਜ਼ੀ ਫਿਰ।
ਠੀਕ ਹੈ ਜੀ, ਠੀਕ ਹੈ।
ਠੀਕ ਆ, ਉਹ ਪਰਲਾ ਸਾਡਾ ਅਲੱਗ ਕਰਿਆ ਉਧਰ ਤੇਰਾ।
ਠੀਕ ਹੈ ਜੀ, ਠੀਕ ਹੈ।
ਇਹ ਗੱਲ।
ਠੀਕ ਹੈ।
ਬਾਹਰ ਉਧਰ ਨਿਕਲ ਜਾਂਦਾ।
ਠੀਕ ਹੈ ਜੀ, ਠੀਕ ਹੈ।